ਇਹ ਜੀ ਕਰਮਾ ਫੈਸ਼ਨ ਸ਼ੋਰੂਮ ਹੈ ਸਾਡੇ Jalandhar ਸ਼ਹਿਰ ਦੇ ਵਿੱਚ। ਉਹਨਾਂ ਨੂੰ ਇੱਕ ਰੈਂਸਮ ਲੈਟਰ ਮਿਲੀ ਸੀਗੀ, ਨਾਲ ਥ੍ਰੈਟ ਮਿਲੀ ਸੀ। ਉਹਦੇ ਸੰਬੰਧ ਦੇ ਵਿੱਚ ਏਡੀਸੀਪੀ ਇਨਵੈਸਟੀਗੇਸ਼ਨ ਦੀ ਨਿਗਰਾਨੀ ਹੇਠ ਟੀਮ ਬਣੀ ਸੀ, ਜਿਹਦੇ ਵਿੱਚ ਸਾਡੇ ਏਸੀਪੀ ਕ੍ਰਾਈਮ ਔਰ ਏਸੀਪੀ ਸੈਂਟਰਲ ਔਰ ਇੰਸਪੈਕਟਰ ਸਪੈਸ਼ਲ ਸੈੱਲ ਸੀਗੇ, ਤੇ ਉਹਨਾਂ ਨੇ ਇੱਕ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ 8 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਭਾਰੀ ਮਾਤਰਾ 'ਚ ਅਸਲਾ, ਐਮੂਨੀਸ਼ਨ ਬਰਾਮਦ ਕੀਤਾ। ਇਹਨਾਂ ਕੋਲ 3 ਪਿਸਤੌਲ ਬਰਾਮਦ ਹੋਏ ਆ ਜੀ ਤੇ 4 ਮੈਗਜ਼ੀਨ ਬਰਾਮਦ ਹੋਏ ਆ ਔਰ 10 ਕਾਰਤੂਸ ਬਰਾਮਦ ਹੋਏ। ਇਹਦੇ ਵਿੱਚ ਸਾਰੇ ਇੱਕੋ ਕਿਸਮ ਦੇ, ਇੱਕ ਹੀ ਏਰੀਆ ਦੇ ਵਿੱਚ ਮੈਜੋਰਿਟੀ ਇਹਨਾਂ ਤੋਂ ਬੰਦੇ ਰਹਿਣ ਵਾਲੇ ਆ, ਇੱਕ ਦੂਜੇ ਦੇ ਪਹਿਲੇ ਜਾਣਕਾਰ ਆ ਔਰ ਇੱਕ ਗੈਂਗ ਟਾਈਪ ਇਹਨਾਂ ਨੇ ਆਪਸ 'ਚ ਬਣਾ ਲਿਆ ਸੀ, ਜਿਸ ਦੇ ਵਿੱਚ ਇਹ ਫਸਟ ਟਾਈਮ ਇਹਨਾਂ ਨੇ ਇਸ ਕੇਸ 'ਚ ਫਿਰੌਤੀ ਮੰਗੀ ਹੈ। ਜੇ ਇਹ ਨਾ ਪਕੜੇ ਜਾਂਦੇ ਤਾਂ ਹੋਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਦੀ।
Jalandhar ਪੁਲਿਸ ਨੇ ਧਮਕੀਆਂ, ਫਿਰੌਤੀ, ਜਬਰੀ ਵਸੂਲੀ ਅਤੇ ਹੋਰ ਅਪਰਾਧਿਕ ਗਤੀਵਿਧੀਆਂ ਵਿੱਚ ਸ਼ਾਮਲ 8 ਦੋਸ਼ੀਆਂ ਨੂੰ Jalandhar ਦੇ ਧੋਬੀ ਘਾਟ ਤੋਂ ਕਾਬੂ ਕੀਤਾ ਹੈ। ਦੱਸ ਦਈਏ ਕਿ ਦੋਸ਼ੀਆਂ ਪਾਸੋਂ 3 ਪਿਸਤੌਲ, 10 ਕਾਰਤੂਸ, 4 ਮੈਗਜ਼ੀਨ ਅਤੇ ਵਾਹਨ ਬਰਾਮਦ ਹੋਏ ਹਨ। Jalandhar ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੇ ਦਿਸ਼ਾ ਨਿਰਦੇਸ਼ਾਂ ਤੇ ਭੈੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਤਹਿਤ Jalandhar ਪੁਲਿਸ ਨੇ 8 ਦੋਸ਼ੀਆਂ ਪਾਸੋਂ ਅਸਲਾ ਬਰਾਮਦ ਕੀਤਾ ਹੈ, ਜਿਨ੍ਹਾਂ ਪਾਸੋਂ 3 ਪਿਸਟਲ, 4 ਮੈਗਜ਼ੀਨ, 10 ਕਾਰਤੂਸ ਤੇ ਵਾਹਨ ਬਰਾਮਦ ਹੋਏ ਹਨ। ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਦੋਸ਼ੀ ਯੂਪੀ ਅਤੇ ਰਾਜਸਥਾਨ ਦੀ ਸਾਈਡ ਤੋਂ ਅਸਲਾ ਲੈ ਕੇ ਆਏ ਸਨ ਤੇ ਇਹਨਾਂ ਦੋਸ਼ੀਆਂ ਦੀ ਗ੍ਰਿਫਤਾਰੀ Jalandhar ਦੇ ਹੀ ਧੋਬੀ ਘਾਟ ਤੋਂ ਪਾਈ ਗਈ ਹੈ। ਉਹਨਾਂ ਹੋਰ ਦੱਸਿਆ ਕਿ ਦੋਸ਼ੀ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜੇ ਹੋਏ ਹਨ, ਜੋ ਕਿ ਫਿਰੌਤੀ, ਜਬਰੀ ਵਸੂਲੀ ਵਰਗੀਆਂ ਭੈੜੀਆਂ ਅਪਰਾਧਿਕ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਸਨ। ਕੀ ਹੈ ਪੂਰਾ ਮਾਮਲਾ, ਦੇਖੋ ਇਸ ਵੀਡੀਓ ਦੇ ਅੰਦਰ। Bureau report, Jalandhar Breeze TV.
ਇਹ ਜੀ ਕਰਮਾ ਫੈਸ਼ਨ ਸ਼ੋਰੂਮ ਹੈ ਸਾਡੇ Jalandhar ਸ਼ਹਿਰ ਦੇ ਵਿੱਚ। ਉਹਨਾਂ ਨੂੰ ਇੱਕ ਰੈਂਸਮ ਲੈਟਰ ਮਿਲੀ ਸੀਗੀ, ਨਾਲ ਥ੍ਰੈਟ ਮਿਲੀ ਸੀ। ਉਹਦੇ ਵਿੱਚ ਉਸ ਸੰਬੰਧ ਦੇ ਵਿੱਚ ਏਡੀਸੀਪੀ ਇਨਵੈਸਟੀਗੇਸ਼ਨ ਦੀ ਨਿਗਰਾਨੀ ਹੇਠ ਟੀਮ ਬਣੀ ਸੀ, ਜਿਹਦੇ ਵਿੱਚ ਸਾਡੇ ਏਸੀਪੀ ਕ੍ਰਾਈਮ ਔਰ ਏਸੀਪੀ ਸੈਂਟਰਲ ਔਰ ਇੰਸਪੈਕਟਰ ਸਪੈਸ਼ਲ ਸੈੱਲ ਸੀਗੇ, ਤੇ ਉਹਨਾਂ ਨੇ ਇੱਕ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ 8 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਭਾਰੀ ਮਾਤਰਾ 'ਚ ਅਸਲਾ, ਐਮੂਨੀਸ਼ਨ ਬਰਾਮਦ ਕੀਤਾ। ਇਹਨਾਂ ਕੋਲ 3 ਪਿਸਤੌਲ ਬਰਾਮਦ ਹੋਏ ਆ ਜੀ ਤੇ 4 ਮੈਗਜ਼ੀਨ ਬਰਾਮਦ ਹੋਏ ਆ ਔਰ 10 ਕਾਰਤੂਸ ਬਰਾਮਦ। ਇਹ ਅਸਲਾ ਜੀ ਇਹਨਾਂ ਨੇ ਯੂਪੀ ਤੇ ਰਾਜਸਥਾਨ ਵਾਲੀ ਸਾਈਡ ਤੋਂ ਪ੍ਰੋਕਿਉਰ ਕੀਤਾ ਸੀ। 8 ਬੰਦਿਆਂ ਦੇ ਜਿਹੜੇ ਹੈ ਜੀ, ਇੱਕ ਸੰਜੇ ਹੈ, ਇੱਕ ਦੀਪਕ ਹੈ, ਗਜਿੰਦਰ ਹੈ, ਰਾਧੇ ਹੈ, ਅਭਿਸ਼ੇਕ ਹੈ, ਪੱਪੂ ਹੈ, ਮਨੋਜ ਹੈ, ਦੀਪਕ ਕੁਮਾਰ ਹੈ। ਇਹਨਾਂ ਦੀ ਧੋਬੀ ਘਾਟ ਤੋਂ ਹੋਈ। ਮਾਸਟਰਮਾਈਂਡ ਇਹਨਾਂ ਦੇ ਵਿੱਚ ਜਿਹੜੇ ਇਹਨਾਂ ਦੇ ਡਿਲੀਵਰ ਕਰਨ ਵਾਲੇ ਸੀ, ਉਹ ਤਾਂ ਮਨੋਜ ਐਂਡ ਰਾਧੇ ਸੀ ਔਰ ਉਹੀ ਇਹਨੂੰ ਕਰ ਰਹੇ ਸੀਗੇ ਅੱਗੇ। ਇਹਦੇ ਵਿੱਚ ਸਾਰੇ ਇੱਕੋ ਕਿਸਮ ਦੇ, ਇੱਕ ਹੀ ਏਰੀਆ ਦੇ ਵਿੱਚ ਮੈਜੋਰਿਟੀ ਇਹਨਾਂ ਤੋਂ ਬੰਦੇ ਰਹਿਣ ਵਾਲੇ ਆ, ਇੱਕ ਦੂਜੇ ਦੇ ਪਹਿਲੇ ਜਾਣਕਾਰ ਆ ਔਰ ਇੱਕ ਗੈਂਗ ਟਾਈਪ ਇਹਨਾਂ ਨੇ ਆਪਸ 'ਚ ਬਣਾ ਲਿਆ ਸੀ, ਜਿਸ ਦੇ ਵਿੱਚ ਇਹ ਫਸਟ ਟਾਈਮ ਇਹਨਾਂ ਨੇ ਇਸ ਕੇਸ 'ਚ ਫਿਰੌਤੀ ਮੰਗੀ ਹੈ। ਜੇ ਇਹ ਨਾ ਪਕੜੇ ਜਾਂਦੇ ਤਾਂ ਹੋਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਦੀ।
ਕਿੰਨੇ ਜਿਹੜੇ ਅਸਲੇ ਆ ਉਹ ਪਾਕਿਸਤਾਨ ਦੇ?
2 ਜੀ।